ਮਾਨ ਸਾਹਿਬ, ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ? ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ ਕਰਨ ਔਜਲਾ ਦੇ ਮੂੰਹ ਤੇ ਬੂਟ ਮਾਰਿਆ।
ਆਪਣੇ ਬੱਚਾ ਸਾਡਾ ਸਾਡਾ ਭਰਾ ਹੈ, ਏਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਭ ਦਾ।
ਕੀ ਮੈਸੇਜ ਦੇਣਾ ਚਾਹੁੰਦਾ ਹੋ ਐਦਾਂ ਦੇ ਲਾਈਵ ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ ਕਿਹੜੇ
ਫੋਨ ਉੱਪਰ ਕਰ, ਫੋਨ ਉੱਪਰ ਕਰ।
ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ।
ਠੀਕ। ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਕਿਹੜੇ ਐਦਾਂ ਦੇ ਮੈਸੇਜ?
ਏਦਾਂ ਨਹੀਂ ਹੋਣਾ ਨਹੀਂ ਚਾਹੀਦਾ, ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ।
ਅੱਛਾ, ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫੇਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬਰੂਹਾਂ ਤੇ ਬੈਠੇ ਹੋਏ ਨੇ?
ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
ਕਿਆ ਮਾਨ ਸਾਹਿਬ, ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ? ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ ਕਰਨ ਔਜਲਾ ਦੇ ਮੂੰਹ ਤੇ ਬੂਟ ਮਾਰਿਆ।
ਆਪਣੇ ਬੱਚਾ ਸਾਡਾ ਸਾਡਾ ਭਰਾ ਹੈ, ਏਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਭ ਦਾ।
ਕੀ ਮੈਸੇਜ ਦੇਣਾ ਚਾਹੁੰਦਾ ਹੋ ਐਦਾਂ ਦੇ ਲਾਈਵ ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ ਕਿਹੜੇ
ਫੋਨ ਉੱਪਰ ਕਰ, ਫੋਨ ਉੱਪਰ ਕਰ।
ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ।
ਠੀਕ। ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਕਿਹੜੇ ਐਦਾਂ ਦੇ ਮੈਸੇਜ?
ਏਦਾਂ ਨਹੀਂ ਹੋਣਾ ਨਹੀਂ ਚਾਹੀਦਾ, ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ।
ਅੱਛਾ, ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫੇਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬਰੂਹਾਂ ਤੇ ਬੈਠੇ ਹੋਏ ਨੇ?
ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
ਕਿਆ ਮਾਨ ਸਾਹਿਬ, ਕਰਨ ਔਜਲਾ ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ? ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ ਕਰਨ ਔਜਲਾ ਦੇ ਮੂੰਹ ਤੇ ਬੂਟ ਮਾਰਿਆ।
ਆਪਣੇ ਬੱਚਾ ਸਾਡਾ ਸਾਡਾ ਭਰਾ ਹੈ, ਏਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਭ ਦਾ।
ਕੀ ਮੈਸੇਜ ਦੇਣਾ ਚਾਹੁੰਦਾ ਹੋ ਐਦਾਂ ਦੇ ਲਾਈਵ ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ ਕਿਹੜੇ
ਫੋਨ ਉੱਪਰ ਕਰ, ਫੋਨ ਉੱਪਰ ਕਰ।
ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ।
ਠੀਕ। ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਕਿਹੜੇ ਐਦਾਂ ਦੇ ਮੈਸੇਜ?
ਏਦਾਂ ਨਹੀਂ ਹੋਣਾ ਨਹੀਂ ਚਾਹੀਦਾ, ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ।
ਅੱਛਾ, ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫੇਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬਰੂਹਾਂ ਤੇ ਬੈਠੇ ਹੋਏ ਨੇ?
ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
ਕਿਆ।